ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਛੋਟੇ-ਛੋਟੇ ਉਪਾਅ ਤੇ ਜਾਣਕਾਰੀ ਲੈ ਕੇ ਆਏ ਹਾਂ, ਜੋ ਕਿ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਖਾਸ ਕਰਕੇ ਵਿਆਹੀਆਂ ਹੋਈਆਂ ਔਰਤਾਂ ਇਸ ਵਾਰ ਕਰਵਾਚੌਥ ਦੇ ਦਿਨ ਭੁੱਲ ਕੇ ਵੀ ਨਾ ਕਰੋ ਇਹ ਕੁਝ ਗਲਤੀਆਂ, ਨਹੀਂ ਤਾਂ ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਤੀ ਪਤਨੀ ਤੇ ਘਰ ਹੋ ਜਾਵੇਗਾ ਕੰਗਾਲ ਜੇਕਰ ਅਸੀਂ ਇਹ ਕੁਝ ਖਾਸ ਗਲਤੀਆਂ ਕਰਦੇ ਹਾਂ ਤਾਂ। ਉਹ ਕਿਹੜੀਆਂ ਗਲਤੀਆਂ ਨੇ ਜੋ ਸਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ ਤੇ ਕਿਹੜੇ ਉਪਾਅ ਨੇ ਜਿਹੜੇ ਕਿ ਇਹਨਾਂ ਗਲਤੀਆਂ ਅਕਸਰ ਅਸੀਂ ਜੇਕਰ ਇਹ ਗਲਤੀਆਂ ਕਰ ਲੈਂਦੇ ਹਾਂ ਤੇ ਉਹ ਕਿਹੜੇ ਉਪਾਅ ਨੇ ਜਿਨ੍ਹਾਂ ਨੂੰ ਕਰਨ ਦੇ ਨਾਲ ਸਾਡੀਆਂ ਇਹ ਗਲਤੀਆਂ ਦੇ ਨਾਲ ਜੋ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਚੱਲ ਰਹੀਆਂ ਨੇ ਉਹ ਸਾਰੀਆਂ ਦੂਰ ਹੋ ਜਾਣਗੀਆਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਕਰਵਾਚੌਥ ਦੇ ਦਿਨ ਭੁੱਲ ਕੇ ਵੀ ਨਾ ਕਰੋ ਇਹ ਗਲਤੀਆਂ, ਨਹੀਂ ਤਾਂ ਘਰ ਤੇ ਪਤੀ ਹੋ ਜਾਵੇਗਾ ਬਰਬਾਦ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਕਿਹੜੇ ਉਹ ਕੰਮ ਤੇ ਗਲਤੀਆਂ ਨੇ ਜਿਹੜੇ ਸਾਨੂੰ ਕਰਵਾਚੌਥ ਤੇ ਹਰ ਇੱਕ ਔਰਤ ਨੂੰ ਧਿਆਨ ਦੇ ਨਾਲ ਕਰਨੇ ਚਾਹੀਦੇ ਨੇ ਤੇ ਕੁਝ ਗੱਲਾਂ ਦਾ ਖਾਸ ਧਿਆਨ ਵੀ ਰੱਖਣਾ ਚਾਹੀਦਾ ਹੈ। ਤੇ ਅਜਿਹੇ ਉਹ ਕਿਹੜੇ ਕੰਮ ਨੇ ਜਿਹੜੇ ਬਿਲਕੁਲ ਵੀ ਸਾਨੂੰ ਨਹੀਂ ਕਰਨੇ ਚਾਹੀਦੇ। ਪੁਰਾਣੀਆਂ ਕਥਾਵਾਂ ਦੇ ਅਨੁਸਾਰ ਕਰਵਾਚੌਥ ਦੀ ਪਰੰਪਰਾ ਦੇਵਤਿਆਂ ਦੇ ਸਮੇਂ ਤੋਂ ਚੱਲੀ ਆ ਰਹੀ ਹੈ। ਮੰਨਿਆ ਜਾਂਦਾ ਹੈ ਕਿ ਇੱਕ ਵਾਰ ਦੇਵਤਾ ਤੇ ਦਾਨਵਾਂ ਵਿੱਚ ਘੋਰ ਯੁੱਧ ਹੋਇਆ ਤੇ ਉਸ ਯੁੱਧ ਦੇ ਵਿੱਚ ਦੇਵਤਿਆਂ ਦੀ ਹਾਰ ਹੋ ਰਹੀ ਸੀ ਤੇ ਦੇਵਤੇ ਬ੍ਰਹਮਦੇਵ ਦੇ ਕੋਲ ਗਏ ਤੇ ਉੱਥੇ ਜਾ ਕੇ ਆਪਣੀ ਰੱਖਿਆ ਦੀ ਪ੍ਰਾਰਥਨਾ ਕੀਤੀ। ਬ੍ਰਹਮਦੇਵ ਨੇ ਕਿਹਾ ਕਿ ਇਸ ਮੁਸ਼ਕਲ ਦੀ ਘੜੀ ਤੋਂ ਤੁਹਾਨੂੰ ਬਚਾਉਣ ਦੇ ਲਈ ਸਾਰੀਆਂ ਦੇਵੀਆਂ ਨੂੰ, ਭਾਵ ਕਿ ਤੁਹਾਡੀਆਂ ਪਤਨੀਆਂ ਨੂੰ ਆਪਣੇ ਆਪਣੇ ਪਤੀਆਂ ਦੇ ਲਈ ਵਰਤ ਰੱਖਣਾ ਚਾਹੀਦਾ ਹੈ ਤੇ ਸੱਚੇ ਦਿਲ ਦੇ ਨਾਲ ਉਹਨਾਂ ਦੀ ਜਿੱਤ ਦੀ ਪ੍ਰਾਰਥਨਾ ਕਰਨੀ ਚਾਹੀਦੀ ਹੈ। ਤੇ ਬ੍ਰਹਮਦੇਵ ਨੇ ਉਹਨਾਂ ਦੇਵਤਿਆਂ ਨੂੰ ਇਹ ਵਚਨ ਦਿੱਤਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਨਿਸ਼ਚਿਤ ਹੀ ਇਸ ਯੁੱਧ ਦੇ ਵਿੱਚ ਤੁਹਾਡੀ ਸਾਰੇ ਦੇਵਤਿਆਂ ਦੀ ਜਿੱਤ ਹੋਵੇਗੀ। ਬ੍ਰਹਮਦੇਵ ਦੇ ਇਸ ਸੁਝਾਅ ਨੂੰ ਸਾਰੇ ਦੇਵਤਿਆਂ ਤੇ ਉਹਨਾਂ ਦੀਆਂ ਪਤਨੀਆਂ ਨੇ ਖੁਸ਼ੀ-ਖੁਸ਼ੀ ਸਵੀਕਾਰ ਕਰ ਲਿਆ। ਬ੍ਰਹਮਦੇਵ ਜੀ ਕਹੇ ਅਨੁਸਾਰ ਕਾਰਤਿਕ ਮਾਹ ਦੀ ਚਤੁਰਥੀ ਨੂੰ ਸਾਰੇ ਦੇਵਤਿਆਂ ਦੀਆਂ ਪਤਨੀਆਂ ਨੇ ਵਰਤ ਰੱਖਿਆ ਤੇ ਆਪਣੇ ਪਤੀ ਭਾਵ ਕਿ ਦੇਵਤਿਆਂ ਦੀ ਜਿੱਤ ਦੇ ਲਈ ਪ੍ਰਾਰਥਨਾ ਕੀਤੀ। ਉਹਨਾਂ ਦੀ ਇਹ ਪ੍ਰਾਰਥਨਾ ਸਵੀਕਾਰ ਹੋਈ ਤੇ ਯੁੱਧ ਦੇ ਵਿੱਚ ਦੇਵਤਿਆਂ ਦੀ ਜਿੱਤ ਹੋ ਗਈ। ਇਸ ਖੁਸ਼ਖਬਰੀ ਨੂੰ ਸੁਣ ਕੇ ਸਾਰੀਆਂ ਦੇਵ ਪਤਨੀਆਂ ਨੇ ਆਪਣਾ ਵਰਤ ਖੋਲ੍ਹਿਆ ਤੇ ਖਾਣਾ ਖਾਧਾ। ਉਸ ਸਮੇਂ ਅਸਮਾਨ ਦੇ ਵਿੱਚ ਚੰਦ ਵੀ ਨਿਕਲ ਆਇਆ ਸੀ ਤੇ ਮੰਨਿਆ ਜਾਂਦਾ ਹੈ ਕਿ ਇਸ ਦਿਨ ਤੋਂ ਕਰਵਾ ਚੌਥ ਦੇ ਵਰਤ ਦੀ ਪਰੰਪਰਾ ਸ਼ੁਰੂ ਹੋਈ ਸੀ। ਆਓ ਹੁਣ ਜਾਣ ਲੈਂਦੇ ਹਾਂ ਕਿ ਕੁਝ ਇਸ ਤਰ੍ਹਾਂ ਦੇ ਕੰਮਾਂ ਦੇ ਬਾਰੇ ਜੋ ਕਿ ਕਰਵਾ ਚੌਥ ਤੇ ਹਰ ਇੱਕ ਸੁਹਾਗਣ ਔਰਤ ਨੂੰ ਪੂਰੇ ਧਿਆਨ ਦੇ ਨਾਲ ਕਰਨੇ ਚਾਹੀਦੇ ਨੇ। ਸੋ ਇਸੇ ਤਰੀਕੇ ਦੇ ਨਾਲ ਕਰਵਾ ਚੌਥ ਦੀ ਪੂਜਾ ਸ਼ਾਮ ਦੀ ਲਗਭਗ 1 ਘੰਟਾ ਪਹਿਲਾਂ ਉੱਤਰ ਪੂਰਬ ਦਿਸ਼ਾ ਭਾਵ ਕਿ ਈਸ਼ਾਨ ਕੋਣ ਵੱਲ ਮੂੰਹ ਕਰਕੇ ਹੀ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਚੰਦ ਦੇ ਚੜ੍ਹਨ ਤੇ ਉਸ ਦੀ ਪੂਜਾ ਕਰਦੇ ਹੋਏ ਅਰਘ ਦੇਣਾ ਚਾਹੀਦਾ ਹੈ। ਕਰਵਾ ਚੌਥ ਵਰਤ ਨੂੰ ਸੁਹਾਗਣ ਔਰਤਾਂ ਹੀ ਰੱਖਦੀਆਂ ਨੇ, ਪਰ ਜੇਕਰ ਕਿਸੇ ਕੁੜੀ ਦਾ ਵਿਆਹ ਤੈਅ ਹੋ ਚੁੱਕਿਆ ਹੈ ਤਾਂ ਉਹ ਵੀ ਆਪਣੇ ਹੋਣ ਵਾਲੇ ਪਤੀ ਦੇ ਨਾਮ ਦਾ ਕਰਵਾ ਚੌਥ ਵਰਤ ਰੱਖ ਸਕਦੀ ਹੈ, ਪਰ ਉਸ ਨੂੰ ਚੰਦ ਦੇ ਦਰਸ਼ਨ ਦੀ ਬਜਾਏ ਤਾਰਿਆਂ ਨੂੰ ਦੇਖ ਕੇ ਹੀ ਵਰਤ ਖੋਲ੍ਹਣਾ ਚਾਹੀਦਾ ਹੈ। ਤੇ ਕਰਵਾ ਚੌਥ ਵਰਤ ਦੇ ਦਿਨ ਵਰਤ ਨੂੰ ਖੋਲ੍ਹਣ ਦੇ ਲਈ ਬਣਾਏ ਗਏ ਭੋਜਨ 'ਚ ਲਸਣ, ਪਿਆਜ਼ ਵਰਗੀਆਂ ਤਾਮਸਿਕ ਚੀਜ਼ਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਤੇ ਇਸ ਭੋਜਨ ਨੂੰ ਗ੍ਰਹਿਣ ਕਰਨ ਤੋਂ ਪਹਿਲਾਂ ਆਪਣੇ ਪਤੀ ਨੂੰ ਖਾਣ ਦੇ ਲਈ ਦੇਣਾ ਚਾਹੀਦਾ ਹੈ। ਕਰਵਾ ਚੌਥ ਦੇ ਦਿਨ ਦੇਰ ਤੱਕ ਨਹੀਂ ਸੌਣਾ ਚਾਹੀਦਾ, ਕਿਉਂਕਿ ਵਰਤ ਦੀ ਸ਼ੁਰੂਆਤ ਸੂਰਜ ਚੜ੍ਹਨ ਦੇ ਨਾਲ ਹੀ ਹੋ ਜਾਂਦੀ ਹੈ ਤੇ ਸਰਗੀ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਖਾਣਾ ਚਾਹੀਦਾ। ਸੱਸ ਦੇ ਦੁਆਰਾ ਦਿੱਤੀ ਹੋਈ ਸਰਗੀ ਕਰਵਾ ਚੌਥ ਤੇ ਸ਼ੁਭ ਮੰਨੀ ਜਾਂਦੀ ਹੈ। ਤੇ ਵਰਤ ਸ਼ੁਰੂ ਹੋਣ ਤੋਂ ਪਹਿਲਾਂ ਸੱਸ ਆਪਣੀ ਨੂੰਹ ਨੂੰ ਕੁਝ ਮਠਿਆਈਆਂ, ਕੱਪੜੇ ਤੇ ਸ਼ਿੰਗਾਰ ਦਾ ਸਮਾਨ ਦਿੰਦੀ ਹੈ ਤੇ ਸਰਗੀ ਦਾ ਭੋਜਨ ਕਰੋ ਤੇ ਭਗਵਾਨ ਦੀ ਪੂਜਾ ਕਰਕੇ ਨਿਰਜਲਾ ਵਰਤ ਦਾ ਸੰਕਲਪ ਲਓ। ਕਾਲੇ ਤੇ ਭੂਰੇ ਰੰਗ ਦੇ ਕੱਪੜੇ ਬਿਲਕੁਲ ਵੀ ਨਾ ਪਾਓ। ਪੂਜਾ ਪਾਠ ਤੇ ਭੂਰੇ ਤੇ ਕਾਲੇ ਰੰਗ ਦੇ ਕੱਪੜਿਆਂ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ ਤੇ ਹੋ ਸਕੇ ਤਾਂ ਇਸ ਦਿਨ ਲਾਲ ਰੰਗ ਦੇ ਹੀ ਕੱਪੜੇ ਪਾਓ, ਕਿਉਂਕਿ ਲਾਲ ਰੰਗ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜਿਸ ਦੇ ਨਾਲ ਕਿਹਾ ਜਾਂਦਾ ਹੈ ਕਿ ਪੂਜਾ 'ਚ ਧਿਆਨ ਨਾ ਭਟਕੇ। ਕੁਝ ਔਰਤਾਂ ਇਸ ਦਿਨ ਸਮਾਂ ਬਤੀਤ ਕਰਨ ਦੇ ਲਈ ਟੀਵੀ ਦੇਖਦੀਆਂ ਨੇ, ਗੱਪਸ਼ਪ ਕਰਦੀਆਂ ਨੇ। ਇਸ ਦਿਨ ਪੂਜਾ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਭਜਨ ਕੀਰਤਨ ਜ਼ਰੂਰ ਕਰੋ ਜਾਂ ਫਿਰ ਸੁਣੋ। ਸੁੱਤੇ ਪਏ ਹੋਏ ਘਰ ਦੇ ਮੈਂਬਰ ਨੂੰ ਬਿਲਕੁਲ ਨਾ ਉਠਾਓ, ਪਰ ਤੁਸੀਂ ਖੁਦ ਨਾ ਸੌਵੋ। ਇਸ ਤੋਂ ਇਲਾਵਾ ਇਸ ਦਿਨ ਔਰਤਾਂ ਨੂੰ ਘਰ ਦੇ ਕਿਸੇ ਵੀ ਸੁੱਤੇ ਹੋਏ ਮੈਂਬਰ ਨੂੰ ਉਠਾਉਣਾ ਨਹੀਂ ਚਾਹੀਦਾ। ਹਿੰਦੂ ਸ਼ਾਸਤਰਾਂ ਦੇ ਅਨੁਸਾਰ ਕਰਵਾ ਚੌਥ ਦੇ ਦਿਨ ਕਿਸੇ ਸੌਂਦੇ ਹੋਏ ਵਿਅਕਤੀ ਨੂੰ ਨੀਂਦ ਤੋਂ ਉਠਾਉਣਾ ਬੇਹੱਦ ਹੀ ਅਸ਼ੁਭ ਮੰਨਿਆ ਜਾਂਦਾ ਏ ਤੇ ਇਸ ਲਈ ਕਿਸੇ ਦਾ ਅਪਮਾਨ ਨਾ ਕਰੋ। ਵਰਤ ਕਰਨ ਵਾਲੀਆਂ ਔਰਤਾਂ ਨੂੰ ਆਪਣੀ ਬੋਲੀ ਭਾਵ ਕਿ ਆਪਣੀ ਬੋਲੀ ਤੇ ਕੰਟਰੋਲ ਰੱਖਣਾ ਚਾਹੀਦਾ ਹੈ ਤੇ ਔਰਤਾਂ ਨੂੰ ਘਰ ਦੇ ਕਿਸੇ ਵੀ ਵੱਡੇ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਤੇ ਇਸ ਦਿਨ ਆਪਣੇ ਪਤੀ ਦੇ ਨਾਲ ਝਗੜਾ ਬਿਲਕੁਲ ਵੀ ਨਾ ਕਰੋ, ਕਿਉਂਕਿ ਸ਼ਾਸਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਕਰਵਾ ਚੌਥ ਵਰਤਾਂ ਵਾਲੇ ਦਿਨ ਔਰਤਾਂ ਨੂੰ ਪਤੀ ਦੇ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਝਗੜਾ ਕਰਨ ਦੇ ਨਾਲ ਤੁਹਾਨੂੰ ਵਰਤ ਦਾ ਪੂਰਾ ਸ਼ੁਭ ਫਲ ਪ੍ਰਾਪਤ ਨਹੀਂ ਹੁੰਦਾ। ਬਾਕੀ ਔਰਤਾਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਦੂਜਿਆਂ ਨੂੰ ਨਾ ਦਿਓ ਆਪਣੇ ਸ਼ਿੰਗਾਰ ਦਾ ਸਮਾਨ। ਕਰਵਾ ਚੌਥ ਦੇ ਦਿਨ ਔਰਤਾਂ ਆਪਣੇ ਸ਼ਿੰਗਾਰ ਦਾ ਸਮਾਨ ਕਿਸੇ ਦੂਜੀ ਔਰਤ ਨੂੰ ਬਿਲਕੁਲ ਵੀ ਨਾ ਦੇਣ ਤੇ ਨਾ ਹੀ ਇਸ ਦਿਨ ਕਿਸੇ ਦੂਜੀ ਔਰਤ ਦੇ ਸ਼ਿੰਗਾਰ ਦਾ ਸਮਾਨ ਇਸਤੇਮਾਲ ਕਰਨ। ਭੁੱਲ ਕੇ ਵੀ ਆਪਣੇ ਸ਼ਿੰਗਾਰ ਦੀਆਂ ਇਹਨਾਂ ਚੀਜ਼ਾਂ ਦਾ ਦਾਨ ਨਾ ਕਰੋ ਤੇ ਨਾ ਹੀ ਕਰਵਾ ਚੌਥ ਦੇ ਵਰਤ ਵਾਲੇ ਦਿਨ ਸਫੇਦ ਚੀਜ਼ਾਂ ਦਾ ਦਾਨ ਕਰਨ ਤੋਂ ਖਾਸ ਸਾਨੂੰ ਬਚਣਾ ਚਾਹੀਦਾ ਹੈ, ਜਿਵੇਂ ਕਿ ਸਫੈਦ ਚੀਜ਼ਾਂ ਦੇਣੀਆਂ ਤੇ ਨਾ ਹੀ ਇਸ ਦਿਨ ਕਿਸੇ ਦੂਜੀ ਔਰਤ ਦੇ ਸ਼ਿੰਗਾਰ ਦਾ ਸਮਾਨ ਭੁੱਲ ਕੇ ਵੀ ਇਸਤੇਮਾਲ ਨਾ ਕਰੋ ਤੇ ਇਹਨਾਂ ਚੀਜ਼ਾਂ ਦਾ ਦਾਨ ਵੀ ਨਾ ਕਰੋ। ਕਰਵਾ ਚੌਥ ਦੇ ਵਰਤ ਵਾਲੇ ਦਿਨ ਚਿੱਟੀਆਂ ਚੀਜ਼ਾਂ ਦਾ ਦਾਨ ਕਰਨ ਤੋਂ ਖਾਸ ਤੌਰ ਤੇ ਸਾਨੂੰ ਬਚਣਾ ਚਾਹੀਦਾ ਹੈ, ਜਿਵੇਂ ਕਿ ਚਿੱਟੇ ਸਿਲਾਈ ਕਢਾਈ ਜਾਂ ਫਿਰ ਬਟਨ ਲਗਵਾਉਣ ਵਰਗੇ ਕੰਮ ਇਸ ਦਿਨ ਨਹੀਂ ਕਰਨੇ ਚਾਹੀਦੇ ਤੇ ਚੰਦ ਨੂੰ ਅਰਘ ਦਿੱਤੇ ਬਿਨਾਂ ਭੋਜਨ ਕਦੇ ਵੀ ਨਾ ਕਰੋ, ਕਿਉਂਕਿ ਕਰਵਾ ਚੌਥ ਦੇ ਵਰਤ ਵਾਲੇ ਦਿਨ ਚੰਦ ਤੇ ਛਲਨੀ ਵਿੱਚੋਂ ਚੰਦ ਨੂੰ ਦੇਖਿਆ ਜਾਂਦਾ ਹੈ ਤੇ ਚੰਦਰਮਾ ਨੂੰ ਅਰਘ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਪਤੀ ਦੇ ਹੱਥੋਂ ਪਾਣੀ ਗ੍ਰਹਿਣ ਕਰਦੀਆਂ ਨੇ ਔਰਤਾਂ ਤੇ ਉਸ ਤੋਂ ਬਾਅਦ ਹੀ ਵਰਤ ਨੂੰ ਪੂਰਾ ਕਰਦੇ ਆ। ਉਸ ਦਿਨ ਤੁਸੀਂ ਬਿਨਾਂ ਚੰਦਰਮਾ ਦੀ ਪੂਜਾ ਕੀਤੇ ਤੇ ਅਰਘ ਦਿੱਤੇ ਬਿਨਾਂ ਭੋਜਨ ਨਹੀਂ ਕਰ ਸਕਦੇ। ਜੇਕਰ ਕਿਸੇ ਕਾਰਨ ਚੰਦ ਨਾ ਦਿਖੇ ਤਾਂ ਜੋਤਿਸ਼ ਉਪਾਅ ਕਰਕੇ ਪੂਜਾ ਤੇ ਆਰਾਧਨਾ ਉਸ ਤੋਂ ਬਾਅਦ ਹੀ ਵਰਤ ਨੂੰ ਪੂਰਾ ਕਰੋ। ਦਿਨ ਦੇ ਵਿੱਚ ਨਾ ਸੌਵੋ। ਕਰਵਾ ਚੌਥ ਵਰਤ ਰੱਖਣ ਵਾਲੀਆਂ ਔਰਤਾਂ ਨੂੰ ਦਿਨ ਦੇ ਵਿੱਚ ਕਦੇ ਵੀ ਨਹੀਂ ਸੌਣਾ ਚਾਹੀਦਾ। ਵਰਤ ਰੱਖ ਕੇ ਸੌਣ ਦੇ ਨਾਲ ਵਰਤ ਦਾ ਫਲ ਪ੍ਰਾਪਤ ਬਿਲਕੁਲ ਵੀ ਨਹੀਂ ਹੁੰਦਾ, ਇਹ ਨਿਸ਼ਫਲ ਹੋ ਜਾਂਦਾ ਹੈ ਤੇ ਦੋਸ਼ ਵੀ ਲੱਗਦਾ ਹੈ। ਕਰਵਾਚੌਥ ਸਮੇਤ ਸਾਰੇ ਵਰਤਾਂ ਵਿੱਚ ਇਹ ਨਿਯਮ ਲਾਗੂ ਹੁੰਦਾ ਹੈ ਤੇ ਹਾਲਾਂਕਿ ਜਿਨ੍ਹਾਂ ਨੂੰ ਸਿਹਤ ਸੰਬੰਧੀ ਪਰੇਸ਼ਾਨੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਛੂਟ ਹੁੰਦੀ ਹੈ ਕਿ ਉਹ ਦਿਨੇ ਸੌਂ ਸਕਦੇ ਆ ਜਾਂ ਆਪਣੀ ਸੁਵਿਧਾ ਦੇ ਅਨੁਸਾਰ ਆਰਾਮ ਕਰ ਸਕਦੇ ਆ। ਪਰ ਕਰਵਾਚੌਥ ਦਾ ਵਰਤ ਬਿਨਾਂ ਪੂਜਾ ਤੋਂ ਅਧੂਰਾ ਮੰਨਿਆ ਜਾਂਦਾ ਹੈ। ਜਦੋਂ ਤੁਸੀਂ ਸ਼ਾਮ ਦੇ ਸਮੇਂ ਮਾਤਾ ਗੌਰੀ ਦੀ ਪੂਜਾ ਕਰੋ ਤਾਂ ਕਰਵਾਚੌਥ ਵਰਤ ਦੀ ਕਥਾ ਜ਼ਰੂਰ ਸੁਣੋ, ਕਿਉਂਕਿ ਕਥਾ ਸੁਣਨ ਦੇ ਨਾਲ ਹੀ ਵਰਤ ਪੂਰਾ ਹੁੰਦਾ ਹੈ ਤੇ ਉਸ ਦਾ ਮਹੱਤਵ ਵੀ ਪਤਾ ਲੱਗਦਾ ਹੈ। ਕਰਵਾਚੌਥ ਦੀ ਪੂਜਾ ਹੋਣ ਤੋਂ ਬਾਅਦ ਆਪਣੀ ਸੱਸ ਨੂੰ ਪੂਜਾ ਤੇ ਸੁਹਾਗ ਦੀ ਸਮੱਗਰੀ ਦੇਣਾ ਬਿਲਕੁਲ ਵੀ ਨਾ ਭੁੱਲੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਉਹ ਖੁਸ਼ ਹੋ ਕੇ ਤੁਹਾਨੂੰ ਅਖੰਡ ਸੁਭਾਗ ਤੇ ਸੁਖੀ ਵਿਵਾਹਿਕ ਜੀਵਨ ਦਾ ਆਸ਼ੀਰਵਾਦ ਵੀ ਦਿੰਦੀ ਏ ਤੇ ਤੁਹਾਡੇ ਪਤੀ ਦੀ ਲੰਬੀ ਉਮਰ ਹੁੰਦੀ ਏ। ਕਰਵਾਚੌਥ ਦੇ ਦਿਨ ਇੱਕ ਔਰਤ ਨੂੰ ਪਰਾਈ ਔਰਤ ਦੀਆਂ ਚੂੜੀਆਂ ਕਦੇ ਵੀ ਨਹੀਂ ਪਾਉਣੀਆਂ ਚਾਹੀਦੀਆਂ। ਇਸ ਨਾਲ ਤੁਹਾਡਾ ਵਸਿਆ ਵਸਾਇਆ ਘਰ ਬਰਬਾਦ ਹੋ ਸਕਦਾ ਹੈ ਤੇ ਤੁਹਾਡਾ ਵਿਆਹੁਤਾ ਜੀਵਨ ਵੀ ਖਰਾਬ ਹੋ ਸਕਦਾ ਹੈ। ਅਕਸਰ ਇਹ ਗਲਤੀਆਂ ਕਈ ਔਰਤਾਂ ਕਰ ਦਿੰਦੀਆਂ ਨੇ ਤੇ ਉਹਨਾਂ ਦੇ ਅਸ਼ੁਭ ਨਤੀਜੇ ਉਹਨਾਂ ਨੂੰ ਮਿਲਦੇ ਨੇ। ਇਸ ਲਈ ਤੁਸੀਂ ਇਹ ਗਲਤੀ ਕਦੇ ਨਾ ਕਰੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਕਰਵਾਚੌਥ ਦਾ ਵਰਤ ਕਦੇ ਵੀ ਸਫਲ ਨਹੀਂ ਹੁੰਦਾ। ਕਰਵਾਚੌਥ ਤੇ ਸੁੰਨੀ ਕਲਾਈ ਰੱਖਣਾ ਤੁਹਾਡੇ ਲਈ ਸਭ ਤੋਂ ਵੱਡਾ ਦੋਸ਼ ਹੁੰਦਾ ਹੈ। ਦਰਅਸਲ ਕਰਵਾਚੌਥ ਦੇ ਦਿਨ ਹੱਥਾਂ 'ਚ ਚੂੜੀਆਂ ਨਾ ਪਾਉਣ ਇਹ ਗੱਲ ਦਾ ਸਬੂਤ ਹੈ ਕਿ ਤੁਸੀਂ ਆਪਣੇ ਪਤੀ ਦਾ ਭਵਿੱਖ ਖਤਰੇ ਦੇ ਵਿੱਚ ਪਾ ਰਹੇ ਹੋ। ਇਸ ਲਈ ਘੱਟੋ ਘੱਟ ਖਾਸ ਤੌਰ ਤੇ ਕਰਵਾਚੌਥ ਦੇ ਦਿਨ ਤੁਹਾਨੂੰ ਹੱਥਾਂ 'ਚ ਹਰੀਆਂ ਚੂੜੀਆਂ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ। ਇਸ ਦੇ ਨਾਲ ਵਰਤ ਸਫਲ ਹੁੰਦਾ ਹੈ ਤੇ ਕਰਵਾਚੌਥ ਦੇ ਦਿਨ ਇੱਕਦਮ ਚਿੱਟੀਆਂ ਚੂੜੀਆਂ ਕਦੇ ਵੀ ਨਹੀਂ ਪਾਉਣੀਆਂ ਚਾਹੀਦੀਆਂ, ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਔਰਤਾਂ ਨੂੰ ਹਮੇਸ਼ਾ ਆਪਣੇ ਹੱਥਾਂ ਦੇ ਵਿੱਚ ਜੋੜੇ ਨਾਲ ਹੀ ਚੂੜੀਆਂ ਪਾਉਣੀਆਂ ਚਾਹੀਦੀਆਂ ਨੇ, ਸਿੰਗਲ ਜੋੜੀ ਜਾਂ ਤਿੰਨ ਚੂੜੀਆਂ ਹੱਥ 'ਚ ਨਹੀਂ ਪਾਉਣੀਆਂ ਚਾਹੀਦੀਆਂ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਪਤੀ ਦਾ ਦੁਰਭਾਗ ਆਉਂਦਾ ਹੈ ਤੇ ਨਾਲ ਹੀ ਟੁੱਟੀਆਂ ਹੋਈਆਂ ਚੂੜੀਆਂ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਦੀ ਚੂੜੀ ਜੇਕਰ ਕੋਈ ਵੀ ਔਰਤ ਪਾਉਂਦੀ ਹੈ ਤਾਂ ਉਹ ਪਤੀ ਤੇ ਇਹ ਸੰਕਟ ਲਿਆਉਂਦੀ ਹੈ।
ਕਿਉਂਕਿ ਗਹਿਣਿਆਂ ਦੇ ਨਾਲ ਸਜੀਆਂ ਸਵਰੀਆਂ ਔਰਤਾਂ ਮਾਤਾ ਪਾਰਵਤੀ ਨੂੰ ਬਹੁਤ ਪਸੰਦ ਹੁੰਦੀਆਂ ਨੇ। ਜੇਕਰ ਤੁਸੀਂ ਆਪਣੇ ਹੱਥਾਂ ਦੇ ਵਿੱਚ ਚੂੜੀਆਂ ਪਾਉਣੇ ਹੋ ਤਾਂ ਤੁਸੀਂ ਮਾਤਾ ਪਾਰਵਤੀ ਦੇ ਪਿਆਰੇ ਹੋ, ਕਿਉਂਕਿ ਇਹ ਵਰਤ ਮਾਤਾ ਪਾਰਵਤੀ ਨੂੰ ਸਮਰਪਿਤ ਹੈ। ਇਸ ਲਈ ਮਾਤਾ ਪਾਰਵਤੀ ਜੀ ਦਾ ਆਸ਼ੀਰਵਾਦ ਪਾਉਣ ਦੇ ਲਈ ਇਹਨਾਂ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖੋ। ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਕਈ ਜਗ੍ਹਾ ਤੇ ਪਹਿਲਾ ਕਰਵਾ ਚੌਥ ਆਪਣੇ ਪੇਕਿਆਂ ਤੇ ਮਨਾਇਆ ਜਾਂਦਾ ਹੈ, ਪਰ ਜੇਕਰ ਤੁਹਾਡਾ ਪਹਿਲਾ ਕਰਵਾ ਚੌਥ ਨਹੀਂ ਹੈ ਤਾਂ ਤੁਹਾਨੂੰ ਇਹ ਤਿਉਹਾਰ ਆਪਣੇ ਸਹੁਰੇ ਘਰ ਹੀ ਮਨਾਉਣਾ ਚਾਹੀਦਾ ਹੈ ਤੇ ਆਪਣੇ ਪੇਕੇ ਘਰ ਦੇ ਵਿੱਚ ਬਿਲਕੁਲ ਵੀ ਨਹੀਂ। ਵਰਤ ਰੱਖਣ ਤੋਂ ਪਹਿਲਾਂ ਤੁਸੀਂ ਇਹ ਧਿਆਨ ਜ਼ਰੂਰ ਰੱਖੋ ਕਿ ਤੁਹਾਡੇ ਪਰਿਵਾਰ ਦੇ ਜਿੰਨੇ ਵੀ ਵੱਡੇ ਹਨ, ਜਿਵੇਂ ਕਿ ਸਹੁਰਾ, ਵੱਡੇ ਭਰਾ ਤੇ ਭਰਜਾਈ, ਉਹਨਾਂ ਦੇ ਪੈਰ ਛੂਹ ਕੇ ਉਹਨਾਂ ਦਾ ਆਸ਼ੀਰਵਾਦ ਜ਼ਰੂਰ ਲਓ। ਕਰਵਾ ਚੌਥ ਤੇ ਔਰਤਾਂ ਨੂੰ 16 ਸ਼ਿੰਗਾਰ ਜ਼ਰੂਰ ਕਰਨੇ ਚਾਹੀਦੇ ਨੇ। ਹਰ ਔਰਤ ਆਪਣੇ ਪਤੀ ਦੀ ਲੰਮੀ ਉਮਰ ਲਈ ਕਰਵਾ ਚੌਥ ਦਾ ਵਰਤ ਰੱਖਦੀ ਹੈ ਤੇ ਇਸ ਦਿਨ 16 ਸ਼ਿੰਗਾਰ ਕਰਨਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਤੇ ਆਓ ਇੱਕ ਇੱਕ ਕਰਕੇ ਅਸੀਂ ਜਾਣਦੇ ਹਾਂ ਕਿ ਉਹ ਕਿਹੜੇ ਸ਼ਿੰਗਾਰ ਨੇ ਜੋ ਔਰਤਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੁੰਨੀ। ਵਿਆਹ ਦੇ ਸਮੇਂ ਦੀ ਚੁੰਨੀ ਜਾਂ ਕੋਈ ਲਾਲ ਪੀਲੇ ਰੰਗ ਦੀ ਚੁੰਨੀ ਇਸ ਦਿਨ ਜ਼ਰੂਰ ਲਓ। ਜੇਕਰ ਤੁਹਾਡੀ ਚੁੰਨੀ ਵਿੱਚ ਕੋਈ ਸੁਰਾਖ ਹੈ ਤੇ ਜਾਂ ਫਿਰ ਉਹ ਫਟ ਗਈ ਏ ਤਾਂ ਉਸ ਨੂੰ ਸਿਲਾਈ ਕਰਵਾ ਲਓ ਜਾਂ ਹਲਦੀ ਦਾ ਟਿੱਕਾ ਲਗਾਓ, ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸੰਧੂਰ, ਕਰਵਾ ਚੌਥ ਤੇ ਸੰਧੂਰ ਦਾ ਖਾਸ ਮਹੱਤਵ ਹੈ। ਇਹ ਮਾਂਗ 'ਚ ਜਾਂ ਨੱਕ ਦੇ ਨੇੜੇ ਲਗਾਇਆ ਜਾਂਦਾ ਹੈ। ਸੰਧੂਰ ਨਾ ਹੋਵੇ ਤਾਂ ਪੀਲਾ ਸੰਧੂਰ ਵੀ ਲਗਾ ਸਕਦੇ ਹੋ। ਤੀਸਰੇ ਨੰਬਰ ਤੇ ਗੱਲ ਕਰਦੇ ਹਾਂ ਚੂੜੀਆਂ। ਲਾਲ ਰੰਗ ਦੀਆਂ ਕੱਚ ਦੀਆਂ ਚੂੜੀਆਂ ਸਭ ਤੋਂ ਸ਼ੁਭ ਮੰਨੀਆਂ ਜਾਂਦੀਆਂ ਨੇ। ਜੇਕਰ ਪਲਾਸਟਿਕ ਜਾਂ ਫਿਰ ਫਾਈਬਰ ਦੀਆਂ ਚੂੜੀਆਂ ਪਾਉਣੇ ਹੋ ਤਾਂ ਉਸ ਦੇ ਨਾਲ ਕੱਚ ਦੀਆਂ ਚੂੜੀਆਂ ਵੀ ਤੁਸੀਂ ਜ਼ਰੂਰ ਪਾਓ। ਨੇਲ ਪੇਂਟ, ਆਪਣੇ ਨਹੁੰਆਂ ਨੂੰ ਸੋਹਣਾ ਬਣਾਉਣ ਦੇ ਲਈ ਤੁਸੀਂ ਨੇਲ ਪਾਲਿਸ਼ ਦਾ ਪ੍ਰਯੋਗ ਕਰ ਸਕਦੇ ਹੋ। ਨੇਲ ਪਾਲਿਸ਼ ਤੁਹਾਡੇ ਸ਼ਿੰਗਾਰ ਨੂੰ ਸੰਪੂਰਨ ਬਣਾਉਂਦੀ ਹੈ। ਇਸ ਤੋਂ ਇਲਾਵਾ ਆਲਤਾ, ਪੈਰਾਂ ਨੂੰ ਸਜਾਉਣ ਦੇ ਲਈ ਆਲਤਾ ਦਾ ਇਸਤੇਮਾਲ ਜ਼ਰੂਰ ਕਰੋ, ਇਹ ਬਹੁਤ ਸ਼ੁਭ ਹੁੰਦਾ ਹੈ। ਤੇ ਮਹਿੰਦੀ, ਮਹਿੰਦੀ ਲਗਾਉਣਾ ਕਰਵਾ ਚੌਥ ਦਾ ਅਹਿਮ ਹਿੱਸਾ ਹੁੰਦਾ ਹੈ ਤੇ ਇਸ ਦਿਨ ਪਹਿਲਾਂ ਜਾਂ ਕਰਵਾ ਚੌਥ ਦੇ ਦਿਨ ਹੀ ਮਹਿੰਦੀ ਜ਼ਰੂਰ ਲਗਾਓ। ਇਸ ਤੋਂ ਇਲਾਵਾ ਲਿਪਸਟਿਕ, ਆਪਣੇ ਬੁੱਲ੍ਹਾਂ ਨੂੰ ਖੂਬਸੂਰਤ ਬਣਾਉਣ ਦੇ ਲਈ ਲਿਪਸਟਿਕ ਜ਼ਰੂਰ ਲਗਾਓ। ਅੱਜ ਕੱਲ੍ਹ ਚੱਲ ਰਹੇ ਨਿਊ ਸ਼ੇਡ ਜਿੰਨਾ ਹੋ ਸਕੇ ਇਸ ਦਿਨ ਨਾ ਲਗਾਓ। ਤੁਸੀਂ ਲਾਲ, ਮਹਿਰੂਨ, ਪਿੰਕ ਜਾਂ ਇਸ ਤਰ੍ਹਾਂ ਦੀ ਟੋਨ ਵਾਲੀਆਂ ਲਿਪਸਟਿਕ ਲਗਾ ਸਕਦੇ ਹੋ।
ਇਸ ਤੋਂ ਇਲਾਵਾ ਕੱਜਲ, ਅੱਖਾਂ ਨੂੰ ਸੋਹਣਾ ਬਣਾਉਣ ਦੇ ਲਈ ਅੱਖਾਂ ਦੇ ਵਿੱਚ ਕੱਜਲ ਦਾ ਪ੍ਰਯੋਗ ਕਰੋ, ਇਹ ਵੀ ਸ਼ਿੰਗਾਰ ਦਾ ਮਹੱਤਵਪੂਰਨ ਹਿੱਸਾ ਹੁੰਦਾ ਹੈ। ਤੇ ਇਸ ਤੋਂ ਇਲਾਵਾ ਬਿੰਦੀ, ਲਾਲ ਜਾਂ ਸੂਟ ਦੇ ਨਾਲ ਦੀ ਮੈਚਿੰਗ ਬਿੰਦੀ ਕਰਵਾਚੌਥ ਵਾਲੇ ਦਿਨ ਜ਼ਰੂਰ ਲਗਾਓ। ਜੇਕਰ ਤੁਹਾਡੇ ਕੋਲ ਸਫੇਦ ਕੁਮਕੁਮ ਹੈ ਤਾਂ ਲਾਲ ਬਿੰਦੀ ਦੇ ਨਾਲ ਇਸ ਨੂੰ ਵੀ ਸਾਈਡ ਤੇ ਲਗਾ ਸਕਦੇ ਹੋ। ਇਸ ਤੋਂ ਇਲਾਵਾ ਪੰਜੇਬਾਂ ਤੇ ਬਿਛੂਏ ਦਾ ਪ੍ਰਯੋਗ ਕਰਨਾ, ਪੈਰਾਂ 'ਚ ਪੰਜੇਬਾਂ ਤੇ ਬਿਛੂਆ ਪਾਉਣਾ ਸ਼ੁਭ ਮੰਨਿਆ ਜਾਂਦਾ ਹੈ। ਜੋ ਔਰਤਾਂ ਆਮ ਤੌਰ ਤੇ ਇਹ ਨਹੀਂ ਪਾਉਂਦੀਆਂ ਤਾਂ ਇਸ ਦਿਨ ਜ਼ਰੂਰ ਪਾਓ। ਜੇਕਰ ਹੈ ਨਹੀਂ ਤਾਂ ਕੋਈ ਗੱਲ ਨਹੀਂ, ਕੁਮਕੁਮ ਸਫੇਦ ਜਾਂ ਲਾਲ ਕੁਮਕੁਮ ਜ਼ਰੂਰ ਖਰੀਦੋ, ਇਸ ਨੂੰ ਪੂਜਾ ਵਿੱਚ ਇਸਤੇਮਾਲ ਕਰੋ ਤੇ ਬਿੰਦੀ ਦੇ ਨਾਲ ਵੀ ਜ਼ਰੂਰ ਲਗਾਓ। ਇਸ ਤੋਂ ਇਲਾਵਾ ਕੰਗਣ, ਜੇਕਰ ਤੁਹਾਡੇ ਕੋਲ ਸੋਨੇ ਜਾਂ ਚਾਂਦੀ ਦੇ ਕੰਗਣ ਹਨ ਤਾਂ ਜ਼ਰੂਰ ਪਾਓ, ਜੇਕਰ ਨਹੀਂ ਹਨ ਤਾਂ ਆਰਟੀਫਿਸ਼ੀਅਲ ਕੰਗਣ ਵੀ ਤੁਸੀਂ ਪਾ ਸਕਦੇ ਹੋ। ਇਸ ਤੋਂ ਇਲਾਵਾ ਮੰਗਲ ਸੂਤਰ, ਮੰਗਲ ਸੂਤਰ ਔਰਤਾਂ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ। ਕਰਵਾਚੌਥ ਦੇ ਦਿਨ ਇਸ ਨੂੰ ਜ਼ਰੂਰ ਪਾਓ। ਸੋਨੇ ਤੇ ਆਰਟੀਫਿਸ਼ੀਅਲ ਸ਼ਿੰਗਾਰ, ਸੋਨੇ ਤੇ ਚਾਂਦੀ ਦੇ ਗਹਿਣਿਆਂ ਦੀ ਜਗ੍ਹਾ ਤੇ ਤੁਸੀਂ ਆਰਟੀਫਿਸ਼ੀਅਲ ਜਵੈਲਰੀ ਵੀ ਪਾ ਸਕਦੇ ਹੋ। ਬਾਜ਼ਾਰ ਦੇ ਵਿੱਚ ਕਈ ਸੋਹਣੇ ਡਿਜ਼ਾਈਨ ਉਪਲਬਧ ਹਨ, ਕੰਗਣ, ਰਿੰਗ, ਨਥਨੀ ਤੇ ਨੈਕਲਸ ਤੁਸੀਂ ਆਪਣੀ ਪਸੰਦ ਤੇ ਬਜਟ ਦੇ ਅਨੁਸਾਰ ਲੈ ਸਕਦੇ ਹੋ। ਕਰਵਾਚੌਥ ਤੇ ਸ਼ਿੰਗਾਰ ਦਾ ਮਹੱਤਵ ਇਸ ਲਈ ਕਿਉਂਕਿ ਇਹ ਦਿਨ ਪਤੀ ਦੀ ਲੰਬੀ ਉਮਰ ਤੇ ਸੁੱਖ ਖੁਸ਼ਹਾਲੀ ਦੀ ਕਾਮਨਾ ਦਾ ਪ੍ਰਤੀਕ ਹੈ। ਸ਼ਿੰਗਾਰ ਕਰਕੇ ਔਰਤਾਂ ਪੂਰੇ ਵਿਧੀ ਵਿਧਾਨ ਦੇ ਨਾਲ ਪੂਜਾ ਕਰਦੀਆਂ ਨੇ ਤੇ ਆਪਣੇ ਪਤੀ ਦੇ ਜੀਵਨ ਦੀ ਰੱਖਿਆ ਤੇ ਖੁਸ਼ੀ ਦੀ ਪ੍ਰਾਰਥਨਾ ਕਰਦੀਆਂ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਤੇ ਵੀਡੀਓ ਤੇ ਉਪਾਅ ਤੇ ਕੁਝ ਸੁਝਾਅ ਜੋ ਕਿ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।